ਮਤਲਬ ਜਿਹੜੇ ਜਿਹੜੀ ਏਜ ਵਿੱਚ ਸਾਡੇ ਬੱਚੇ ਇਹ ਸਭ ਕੁਝ ਸ਼ੁਰੂ ਕਰ ਰਹੇ ਹੈ, ਕੀ ਉਹਨਾਂ ਦੇ parents ਨੂੰ ਨਹੀਂ ਪਤਾ what they are doing? ਜੋ ਚੌਦਾਂ ਸਾਲ ਦਾ ਬੱਚਾ ਆ ਕੇ ਇੱਥੇ ਕਹਿ ਰਿਹਾ ਹੈ, "ਆਮ ਨਾਟ ਵਰਜਨ।" ਜੋ ਘਰ ਚੋਂ ਨਹੀਂ ਨਿਕਲੇਗਾ, ਉਹ ਜਿੱਥੋਂ ਮਿਲੇਗਾ ਉੱਥੇ ਅਸੀਂ ਲੈਣ ਚਲੇ ਜਾਵਾਂਗੇ, ਸਬਕੌਂਸ਼ੀਅਸਲੀ ਚਲੇ ਜਾਵਾਂਗੇ। ਅ, ਅੱਜ ਤੁਸੀਂ ਜਿੰਨੀ ਚੈਲੰਜਸ ਮੈਰਿਜਸ ਦੀ ਗੱਲ ਕਰੋ, ਇਸ ਤੋਂ ਵੱਡੇ ਚੈਲੰਜਸ ਪੈਰੈਂਟਿੰਗ ਚ ਹੈ। ਮੈਨੂੰ ਕਾਲ ਆਈ कि हमने सिक्स टू एट्थ के बच्चों का सेशन करवाना है, अ, हमारे बच्चे एक दूसरे के साथ न्यूड्स शेयर कर रहे हैं। ਤੁਹਾਨੂੰ ਭੁੱਖ ਲੱਗੀ ਹੈ ਨਾ, ਭੁੱਖ ਲੱਗੀ ਹੈ ਤਾਂ ਤੁਸੀਂ ਉਸ ਭੁੱਖ ਨੂੰ ਲੱਭਣ ਲਈ ਤੇ ਜਾਓਗੇ। ਸੋ ਇਹ ਇਮੋਸ਼ਨਲ ਨੀਡਸ ਹੈ। ਪਿਆਰ ਦੀ ਡੈਫੀਨੇਸ਼ਨ ਜੋ ਮੈਂ ਆਪਣੀ ਪਰਸਨਲ ਲਾਈਫ 'ਚ ਲਿਵ ਕਰਦੀ ਹਾਂ, ਅ, ਉਹ ਆਪਣੇ ਆਲੇ ਦੁਆਲੇ ਆਪਣੇ ਹਰ ਰਿਸ਼ਤੇ ਨੂੰ ਇਹ ਪੰਜ emotions ਪ੍ਰੋਵਾਈਡ ਕਰਨ ਦੀ ਹੈ, ਕਿ ਮੈਂ ਆਪਣੇ ਪਾਰਟਨਰ ਨੂੰ ਕਿੰਨੀ ਐਕਸੈਪਟੈਂਸ ਦੀ ਫੀਲਿੰਗ ਦੇ ਸਕਦੀ ਹਾਂ ਕਿ ਤੈਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਨਹੀਂ ਹੈ, you are accepted. ਠੀਕ ਹੈ? ਕਿੰਨੀ ਐਪਰੀਸੀਏਸ਼ਨ, ਕਿੰਨਾ ਮੇਰਾ ਫੋਕਸ ਉਹਦੀ ਸਟਰੈਂਥ ਤੇ ਰਹਿ ਸਕਦਾ ਹੈ, ਕਿੰਨਾ ਮੈਂ ਉਹਨੂੰ ਐਪਰੀਸ਼ੀਏਟ ਕਰ ਸਕਦੀ ਹਾਂ। ਜਦੋਂ ਉਹ ਆ ਰਿਹਾ ਹੈ ਤਾਂ ਮੈਂ ਕਿੰਨੀ ਅਵੇਲੇਬਲ ਹਾਂ ਟੂ ਲਿਸਨ, ਰਾਈਟ, ਔਰ ਰਿਸਪੈਕਟ। ਸੋ ਮੇਰੇ ਲਈ ਇਹ ਪੰਜ emotion like respect, trust, appreciation, acceptance ਮੇਰੇ ਲਈ ਹੈ ਲਵ ਦੀ ਡੈਫੀਨੇਸ਼ਨਸ ਹੈਗੀਆਂ। ਐਂਡ ਮੈਂ ਜਦੋਂ ਇਹਨਾਂ emotions ਨੂੰ ਦੇਣਾ ਸ਼ੁਰੂ ਕੀਤਾ, not in my marriage only, ਅੱਜ ਤੁਸੀਂ ਜਿੰਨੀ ਚੈਲੰਜਸ ਮੈਰਿਜਸ ਦੀ ਗੱਲ ਕਰੋ, ਇਸ ਤੋਂ ਵੱਡੇ ਚੈਲੰਜਸ ਪੈਰੈਂਟਿੰਗ 'ਚ ਹੈ। ਤੁਸੀਂ ਪੁੱਛਿਆ ਹੁਣੇ, ਕਿਹਾ ਨਾ ਬੱਚੇ ਟੀਵੀ ਤੇ ਜਾਂ ਫੋ- ਉਹਦੇ 'ਚ ਫੋਨ ਤੇ ਇਹੀ ਸਭ ਦੇਖ ਰਹੇ ਆ। ਦ ਫਰਸਟ ਕੁਐਸਚਨ is ਕਿ ਸ- ਹੁ- ਮਤਲਬ ਜਿਹੜੇ ਜਿਹੜੀ ਏਜ ਵਿੱਚ ਸਾਡੇ ਬੱਚੇ ਇਹ ਸਭ ਕੁਝ ਸ਼ੁਰੂ ਕਰ ਰਹੇ ਹੈ, ਕੀ ਉਹਨਾਂ ਦੇ parents ਨੂੰ ਨਹੀਂ ਪਤਾ what they are doing? ਜੋ ਚੌਦਾਂ ਸਾਲ ਦਾ ਬੱਚਾ ਆ ਕੇ ਇੱਥੇ ਕਹਿ ਰਿਹਾ ਹੈ, "ਆਮ ਨਾਟ ਵਰਜਨ," ਉਹਦੀ ਲਾਈਫ 'ਚ ਕੀ ਹੋ ਰਿਹਾ ਹੈ? ਉਹ ਚੌਦਾਂ ਸਾਲ ਦੀ ਉਮਰ 'ਚ ਹੁੱਕਾ ਬਾਰ ਬੈਠਾ ਹੈ, ਹੁੱਕਾ ਲੈ ਰਿਹਾ ਹੈ, ਦਾਰੂ ਪੀ ਰਿਹਾ ਹੈ, ਡਰੱਗਸ ਕਰ ਰਿਹਾ ਹੈ, ਕੁੜੀਆਂ ਨਾਲ ਘੁੰਮ ਰਿਹਾ ਹੈ, ਕੀ ਉਹਦੇ parents ਨੂੰ ਨਹੀਂ ਪਤਾ? ਅਗੇਨ ਘੁੰਮ ਫਿਰ ਕੇ ਫਿਰ ਚੀਜ਼ ਉੱਥੇ ਹੀ ਆਏਗੀ ਕਿ ਜਿਹੜੀ ਚੀਜ਼ ਇਹ ਪੰਜ emotions ਨਾ ਤੁਹਾਨੂੰ ਐਜ਼ ਹਿਊਮਨ ਬੀਇੰਗ ਚਾਹੀਦੇ ਆ, ਹਰ ਰਿਸ਼ਤੇ 'ਚ ਚਾਹੀਦੇ ਆ। ਜੋ ਘਰ ਚੋਂ ਨਹੀਂ ਨਿਕਲੇਗਾ, ਉਹ ਜਿੱਥੋਂ ਮਿਲੇਗਾ ਉੱਥੇ ਅਸੀਂ ਲੈਣ ਚਲੇ ਜਾਵਾਂਗੇ, ਸਬਕੌਂਸ਼ੀਅਸਲੀ ਚਲੇ ਜਾਵਾਂਗੇ। ਤੁਸੀਂ ਉਹਨੂੰ ਸਹੀ ਕਹੋ, ਤੁਸੀਂ ਉਹਨੂੰ ਗਲਤ ਕਹੋ, ਤੁਸੀਂ ਕਹੋ ਸੋਸ਼ਲ ਐਥਿਕਸ ਤੇ ਉਹ ਗਲਤ ਹੈ, ਬਿਲਕੁਲ ਗਲਤ ਹੈ, ਬਟ ਤੁਹਾਨੂੰ ਭੁੱਖ ਲੱਗੀ ਹੈ ਨਾ, you will find something for you. ਤੁਹਾਨੂੰ ਉਹਦੇ ਲਈ ਦੋ ਕਿਲੋਮੀਟਰ ਪੈਦਲ ਚੱਲਣਾ ਪਏ ਜਾਂ ਪੰਜ ਕਿਲੋਮੀਟਰ ਪੈਦਲ, ਭੁੱਖ ਲੱਗੀ ਹੈ ਤਾਂ ਤੁਸੀਂ ਉਸ ਭੁੱਖ ਨੂੰ ਲੱਭਣ ਲਈ ਤੇ ਜਾਓਗੇ। ਸੋ ਇਹ ਇਮੋਸ਼ਨਲ ਨੀਡਸ ਹੈ, ਠੀਕ ਹੈ, ਤੇ ਉਹ ਹਰ ਇੱਕ ਏਜ ਗਰੁੱਪ ਨੂੰ ਚਾਹੀਦੀਆਂ। ਤਾਂ ਜਦੋਂ ਮੈਂ ਬੱਚਿਆਂ ਦੀ ਵੀ ਦੇਖਦੀ ਹਾਂ, ਅੱਜ ਇੰਨੇ ਛੋਟੇ ਛੋਟੇ ਬੱਚੇ ਸਾਡੇ ਰਿਲੇਸ਼ਨਸ਼ਿਪਸ 'ਚ ਇਨਵੋਲਵਡ ਹੈ, ਅ, ਪੰਜਵੀਂ ਛੇਵੀਂ ਛੇਵੀਂ ਬੱਚ- ਦੇ ਬੱਚਿਆਂ ਦੇ ਅਫੇਅਰ ਸਟਾਰਟ ਹੋ ਰਹੇ ਹੈ।
ਅਗੇਨ ਫਿਜ਼ੀਕਲ ਹੋ ਰਹੇ ਹੈ ਰਿਲੇਸ਼ਨਸ਼ਿਪਸ 'ਚ। ਮੈਂ ਪਿੱਛੇ ਬਹੁਤ ਹਾਈਲੀ ਰਿਪਿਊਟਡ ਟੌਪ ਪੰਜ ਸਕੂਲਸ ਚੋਂ ਇੱਕ ਲੁਧਿਆਣੇ ਦੇ ਗੱਲ ਕਰੀ, ਉਹਨਾਂ ਦੀ ਮੈਨੂੰ ਕਾਲ ਆਈ कि हमने सिक्स टू एट्थ के बच्चों का सेशन करवाना है, अ, हमारे बच्चे एक दूसरे के साथ न्यूड्स शेयर कर रहे हैं और वॉशरूम में और वहाँ पे गंदी गंदी चीज़ें लिख रहे हैं। ਐਂਡ ਤੁਸੀਂ ਦੇਖੋ, ਸਿਕਸ ਟੂ एट्थ, ਛੇ ਦਾ ਬੱਚਾ ਕਿੰਨਾ ਛੋਟਾ ਲੱਗਦਾ ਸਾਨੂੰ, but they are indulged in all these things. Reason because again ਘਰਾਂ ਦਾ environment, it's not healthy. ਅਸੀਂ ਗੱਲ ਨਹੀਂ ਕਰ ਰਹੇ, ਅਸੀਂ ਉਹਨਾਂ ਨੂੰ ਸੁਣ ਨਹੀਂ ਰਹੇ। ਅਗੇਨ ਇਹ ਪੰਜ emotions ਉਹਨਾਂ ਨੂੰ ਪ੍ਰੋਵਾਈਡ ਨਹੀਂ ਹੋ ਰਹੇ। ਉਹਨਾਂ ਨੂੰ ਜਿੱਥੋਂ ਮਿਲ ਰਹੇ ਹੈ, ਉਹ ਉੱਥੇ ਜਾ ਰਹੇ ਹੈ।